ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਦੇ ਉੱਪਰ। ਅੱਜ ਤੁਹਾਡੇ ਸਾਹਮਣੇ ਸਾੜੀ ਦੇ ਉੱਪਰ ਜੋ ਫਿਕਸ ਪਲੇਟਾਂ ਪਾਈ ਜਾਂਦੀਆਂ ਨੇ, ਕਿਵੇਂ ਪਾਈ ਜਾਂਦੀਆਂ ਨੇ, ਇਹ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ। ਕਿੰਨੇ ਇੰਚ ਦਾ ਪੱਲਾ ਰੱਖਿਆ ਜਾਂਦਾ ਹੈ, ਬੈਲਟ ਕਿਵੇਂ ਅਟੈਚ ਕਰਨੀ ਹੈ, ਕਿੰਨੇ ਇੰਚ ਦੀ ਅਟੈਚ ਕਰਨੀ ਹੈ, ਇਹ ਸਾਰੀ ਵੀਡੀਓ ਤੁਹਾਡੇ ਨਾਲ ਅੱਜ ਸ਼ੇਅਰ ਕਰਾਂਗੇ। ਇਹ ਬਲੈਕ ਕਲਰ ਦੀ ਬਨਾਰਸੀ ਸਾੜੀ ਹੈ। ਇਸ ਸਾਈਡ ਤੇ ਦੇਖੋ ਪੱਲਾ ਬਣਿਆ ਹੋਇਆ ਆਪਣਾ। ਸਭ ਤੋਂ ਪਹਿਲਾਂ ਆਪਾਂ ਪੱਲੇ ਦੀ ਮਾਰਕਿੰਗ ਕਰਨੀ ਹੈ। ਮੈਕਸੀਮਮ ਜੋ ਪੱਲਾ ਰੈਡੀ ਹੁੰਦਾ ਸਾੜੀ ਦਾ, ਉਹ 2.25 ਮੀਟਰ ਦਾ ਹੁੰਦਾ, ਮਤਲਬ 2 ਮੀਟਰ 10 ਇੰਚ ਦਾ ਪੱਲਾ ਉਹ 2.25 ਮੀਟਰ ਹੁੰਦਾ ਔਰ 2.5 ਮੀਟਰ ਦਾ ਜੋ ਪੱਲਾ ਹੁੰਦਾ, 2 ਮੀਟਰ 19.5 ਇੰਚ ਦਾ ਪੱਲਾ ਉਹ ਰੈਡੀ ਹੁੰਦਾ। ਮੈਂ ਅੱਜ ਪੂਰਾ 2.5 ਮੀਟਰ ਦਾ ਪੱਲਾ ਸਾੜੀ ਦਾ ਉਹ ਰੈਡੀ ਰੱਖਣਾ। 2 ਮੀਟਰ 19.5 ਇੰਚ ਤੇ ਆਪਾਂ ਨੇ ਇਹ ਇੱਕ ਮਾਰਕਿੰਗ ਕਰਨੀ ਹੈ 2.5 ਮੀਟਰ ਪੱਲੇ ਦੀ। ਇਸ ਜਗ੍ਹਾ ਤੇ ਦੇਖੋ 2.5 ਮੀਟਰ ਜੋ ਪੱਲਾ ਹੈ, ਇਸ ਨੂੰ ਰੈਡੀ ਕਰਨਾ ਆਪਾਂ ਨੇ। ਇਹ ਜਗ੍ਹਾ ਤੋਂ ਇੰਚੀ ਟੇਪ ਰੱਖ ਕੇ ਮੈਂ 2 ਮੀਟਰ ਪਹਿਲਾਂ ਮਾਪ ਲਿਆ ਸੀਗਾ ਤੇ 19.5 ਇੰਚ ਤੇ ਇੱਕ ਮਾਰਕ ਕਰਨਾ। ਠੀਕ ਹੈ ਜੀ, ਇਹ ਮਾਰਕ ਕਰਕੇ ਆਪਾਂ ਨੇ ਇਸ ਜਗ੍ਹਾ ਤੋਂ ਦੇਖੋ 19.5 ਇੰਚ ਆਏਗਾ, ਪੂਰਾ ਟੋਟਲ ਹੋ ਗਿਆ 2.5 ਮੀਟਰ। ਇਸ ਜਗ੍ਹਾ ਤੇ ਇੱਕ ਚੌਕ ਨਾਲ ਨਿਸ਼ਾਨ ਲਗਾ ਲੈਂਦੇ ਹਾਂ। ਇਸ ਜਗ੍ਹਾ ਤੋਂ ਨਿਸ਼ਾਨ ਲਗਾ ਕੇ ਆਪਾਂ ਨੇ ਜੋ 2.5 ਮੀਟਰ ਦਾ ਪੱਲਾ ਉਹ ਪੂਰਾ ਰੈਡੀ ਕਰ ਲੈਣਾ। ਇਹ ਆਪਣੇ ਪੱਲੇ ਦੀ ਮਾਰਕਿੰਗ ਹੋ ਗਈ ਇੱਧਰ ਵਾਲੀ ਸਾਈਡ। ਇਸ ਤੋਂ ਬਾਅਦ ਆਪਾਂ ਨੇ ਜਾਣਾ ਸਾੜੀ ਦੇ ਦੂਸਰੇ ਸਾਈਡ ਤੇ, ਜੋ ਦੂਸਰਾ ਸਾਈਡ ਐਂਡ ਪੁਆਇੰਟ ਹੈ ਸਾੜੀ ਦਾ, ਉਧਰ ਵਾਲੀ ਸਾਈਡ ਜਾਣਾ। ਦੇਖੋ ਇਹ ਵਾਲੀ ਸਾਈਡ ਆਪਾਂ ਸਾੜੀ ਦੇ ਆ ਗਏ ਹਾਂ ਹੁਣ। ਇਸ ਤੋਂ ਬਾਅਦ ਆਪਾਂ ਸਭ ਤੋਂ ਪਹਿਲਾਂ ਇਸ ਦੀ ਮਾਰਕਿੰਗ ਕਰਨੀ ਹੈ। ਇਸ ਜਗ੍ਹਾ ਤੋਂ ਦੇਖੋ ਇੱਕ ਨਿਸ਼ਾਨ ਲਗਾਇਆ 10 ਇੰਚ ਤੇ, 1 ਇੰਚ ਆਪਾਂ ਐਕਸਟਰਾ ਲੈ ਲੈਂਦੇ ਹਾਂ ਕਿਉਂਕਿ ਇਹ ਵਾਲੀ ਜਗ੍ਹਾ ਤੇ ਆਪਾਂ ਜੋ ਪੀਕੋ ਹੋਊਗੀ ਜਾਂ ਤੁਸੀਂ ਫੋਲਡ ਵੀ ਕਰ ਸਕਦੇ ਹੋ ਮਸ਼ੀਨ ਦੇ ਨਾਲ। 11 ਇੰਚ ਤੇ ਇਹ ਵਾਲੀ ਇੱਕ ਮਾਰਕਿੰਗ ਕਰਨੀ ਹੈ। ਇਸ ਤੋਂ ਬਾਅਦ ਇੰਚੀ ਟੇਪ ਲੈਣਾ, ਆਪਣੀ ਕਮਰ ਦੇ ਗੋਲਾਈ ਮਾਪਣੀ ਹੈ, ਜਿੰਨੀ ਗੋਲਾਈ ਹੈ ਕਮਰ ਦੀ। ਮੈਂ ਇਹ ਸਲਿਮ ਸਾਈਜ਼ ਹੈ ਜੋ ਸਾੜੀ ਦਾ ਉਹ ਰੈਡੀ ਕਰਨਾ, 29 ਇੰਚ ਕਮਰ ਦੀ ਆਪਾਂ ਨੇ ਇੱਥੋਂ ਮਾਰਕਿੰਗ ਕਰਨੀ ਹੈ। ਇਹ ਜਗ੍ਹਾ ਤੇ ਇੱਕ ਨਿਸ਼ਾਨ ਲਗਾ ਲਿਆ। ਠੀਕ ਹੈ ਜੀ, ਇਹ ਸਾਰਾ ਆਪਣਾ ਨਿਸ਼ਾਨ ਇਸ ਜਗ੍ਹਾ ਤੇ ਮਾਰਕਿੰਗ ਕੀਤੇ, ਇਹ ਜਗ੍ਹਾ ਤੇ 29 ਇੰਚ ਆ ਗਿਆ। ਇਸ ਤੋਂ ਅੱਗੇ ਆਪਾਂ ਨੇ 11 ਇੰਚ ਜੋ ਐਕਸਟਰਾ ਰੱਖਿਆ, ਇਹ ਆਪਣੀ ਹੋ ਗਈ ਕਮਰ ਦੀ ਮਾਰਕਿੰਗ। ਇਸ ਤੋਂ ਬਾਅਦ ਇਹ ਨਿਸ਼ਾਨ ਤੋਂ ਲੈ ਕੇ ਤੇ ਇੱਧਰ ਵਾਲੀ ਸਾਈਡ ਜੋ ਨਿਸ਼ਾਨ ਲਗਾਇਆ ਸੀਗਾ ਇਹ ਵਾਲਾ, ਇਹਦੇ ਵਿੱਚ ਵਿੱਚ ਆਪਾਂ ਨੇ ਹੁਣ ਪਲੇਟਸ ਨੂੰ ਅਟੈਚ ਕਰਨਾ ਹੈ। ਜੋ ਪੱਲੇ ਵਾਲਾ ਨਿਸ਼ਾਨ ਲਗਾਇਆ ਸੀ, ਇੱਥੋਂ ਇੰਚੀ ਟੇਪ ਰੱਖਣਾ, 8 ਇੰਚ ਤੇ ਇੱਕ ਮਾਰਕਿੰਗ ਕਰ ਲੈਣੀ ਹੈ। ਇਹ ਮਾਰਕਿੰਗ ਕਰਕੇ ਇਸ ਨੂੰ ਚੱਕਣਾ, ਪੱਲੇ ਵਾਲੀ ਸਾਈਡ ਇਹ ਪਲੇਟ ਨੂੰ ਫੋਲਡ ਕਰਨਾ। ਇਹ ਚੀਜ਼ ਦਾ ਤੁਸੀਂ ਧਿਆਨ ਰੱਖਣਾ ਕਿ ਜਿਹੜੀਆਂ ਵੀ ਪਲੇਟਾਂ ਪਾਣੀਆਂ ਨੇ ਉਹ ਪੱਲੇ ਵਾਲੀ ਸਾਈਡ ਉਹਨਾਂ ਦਾ ਮੂੰਹ ਹੋਣਾ ਚਾਹੀਦਾ ਪਲੇਟਾਂ ਦਾ। ਠੀਕ ਹੈ, 8 ਇੰਚ ਦੀ ਇੱਕ ਹੋਰ ਪਲੇਟ ਬਣਾਈ ਆਪਾਂ ਨੇ। ਐਵੇਂ ਕਰਕੇ 8-8 ਇੰਚ ਤੇ ਮਾਰਕਿੰਗ ਕਰ ਲੈਣੀ ਹੈ ਤੇ ਸਾਰੀਆਂ ਪਲੇਟਾਂ ਨੂੰ ਚੱਕ ਕੇ ਇੱਕ ਦੂਜੇ ਦੇ ਉੱਪਰ ਸਹੀ ਤਰੀਕੇ ਨਾਲ ਇਸ ਟਾਈਪ ਨਾਲ ਸੈੱਟ ਕਰ ਲੈਣਾ। ਇਹ ਦੇਖੋ ਮੈਂ ਪਲੇਟਾਂ ਦੀ ਮਾਰਕਿੰਗ ਕਰਕੇ ਇੱਕ ਦੂਜੇ ਦੇ ਉੱਪਰ ਸੈੱਟ ਕਰ ਲਿਆ। ਇਹ ਹੁਣ ਕਮਰ ਵਾਲੇ ਨਿਸ਼ਾਨ ਤੋਂ ਚੱਕਣਾ ਹੈ। ਜੋ ਆਖਰੀ ਪਲੇਟ ਹੈ ਇਹ ਥੋੜੀ ਵੱਡੀ ਬਣਾਉਣੀ ਹੈ ਆਪਾਂ ਨੇ, ਤਾਂ ਕਿ ਸਾਰੀਆਂ ਪਲੇਟਾਂ ਇਸ ਨਾਲ ਕਵਰ ਹੋ ਜਾਣ। ਇਸ ਟਾਈਪ ਨਾਲ ਆਪਾਂ ਪਲੇਟਾਂ ਨੂੰ ਸੈੱਟ ਕਰ ਲੈਣਾ ਸਾੜੀ ਦੇ ਉੱਪਰ। ਠੀਕ ਹੈ, ਇੱਧਰ ਵਾਲਾ ਪੋਰਸ਼ਨ ਹੈ ਸਾਰਾ ਇਹ ਆਪਣੀ ਕਮਰ ਦਾ ਆ ਗਿਆ।
ਠੀਕ ਹੈ, ਇਹ ਐਂਡ ਤੱਕ ਇਹ ਆਪਣੀ ਕਮਰ ਦਾ ਪੋਰਸ਼ਨ ਹੈ, ਸਾਰਾ ਆਪਾਂ ਮਾਰਕਿੰਗ ਕੀਤੀ ਸੀਗੀ। ਹਾਂਜੀ, ਇਹ ਪਲੇਟਾਂ ਨੂੰ ਆਪਾਂ ਨੇ ਹੁਣ ਸਿਕਿਉਰ ਕਰ ਲੈਣਾ ਇਸ ਟਾਈਪ ਦੇ ਕਲਿੱਪ ਦੇ ਨਾਲ, ਤਾਂ ਕਿ ਇਹ ਹਿੱਲਣ ਨਾ, ਬਿਲਕੁਲ ਸੈੱਟ ਰਹਿਣ ਪਲੇਟਾਂ ਸਾਰੀਆਂ। ਇਸ ਤੋਂ ਬਾਅਦ ਨੀਚੇ ਵਾਲੀ ਸਾਈਡ ਤੋਂ ਇੰਚੀ ਟੇਪ ਰੱਖਣਾ। ਸਭ ਤੋਂ ਪਹਿਲਾਂ ਆਪਾਂ ਨੇ ਸਾਰੀ ਸਾੜੀ ਦੀ ਲੈਂਥ ਮਾਪਣੀ ਹੈ, ਕਿੰਨੀ ਲੈਂਥ ਹੈ। ਇਹ ਟੋਟਲ 46 ਇੰਚ ਲੈਂਥ ਹੈ, ਪਰ ਮੈਂ 42 ਇੰਚ ਸਾੜੀ ਹੈ ਉਹ ਤਿਆਰ ਰੱਖਣੀ ਹੈ, ਮਤਲਬ 4 ਇੰਚ ਸਾੜੀ ਹੈ ਜੋ ਉਹ ਲੰਬੀ ਹੈ। ਇੱਥੋਂ ਇੰਚੀ ਟੇਪ ਰੱਖ ਕੇ ਜਿੱਥੋਂ ਆਪਾਂ ਪਲੇਟਾਂ ਪਾਈਆਂ ਸੀ, ਇਹ ਜਗ੍ਹਾ ਤੋਂ 4 ਇੰਚ ਤੇ ਆਪਾਂ ਨੇ ਹੁਣ ਨਿਸ਼ਾਨ ਲਗਾ ਲੈਣਾ। ਇਹ ਐਕਸਟਰਾ ਪਾਰਟ, 42 ਇੰਚ ਲੈਂਥ ਰੱਖੀ ਹੈ, 4 ਇੰਚ ਤੇ ਆਪਾਂ ਨੇ ਐਕਸਟਰਾ ਜੋ ਇਸ ਜਗ੍ਹਾ ਤੇ ਸਾਰੇ ਬੈਲਟ ਦਾ ਜੋ ਪੁਆਇੰਟ ਹੈ, ਇੱਥੇ ਆਪਾਂ ਐਂਡ ਤੱਕ ਸਾਰੇ 4-4 ਇੰਚ ਦੀ ਮਾਰਕਿੰਗ ਕਰ ਲੈਣੀ ਹੈ। ਠੀਕ ਹੈ ਜੀ, ਇਹ ਸਾਰੀ ਮਾਰਕਿੰਗ ਕਰਨ ਤੋਂ ਬਾਅਦ ਆਪਣੀ ਜੋ ਇਹ ਸਾੜੀ ਦੀ ਲੈਂਥ ਹੈ ਨੀਚੇ ਵਾਲੀ ਸਾਈਡ 42 ਇੰਚ, ਉਹ ਤਿਆਰ ਰਹਿ ਜਾਊਗੀ। ਹਾਂਜੀ, ਇਹ ਮਾਰਕਿੰਗ ਕਰ ਲਈ ਆਪਾਂ ਨੇ। ਇਹ ਸਾਰੀ ਆਪਣੀ ਕਮਰ ਦੀ ਮਾਰਕਿੰਗ ਹੋ ਗਈ, ਤੁਸੀਂ ਦੇਖੋ। ਠੀਕ ਹੈ, ਇਸ ਜਗ੍ਹਾ ਤੇ ਹੁਣ ਆਪਾਂ ਨੇ ਬੈਲਟ ਨੂੰ ਅਟੈਚ ਕਰਨਾ ਹੈ। ਜਿਹੜੀ ਆਪਾਂ ਬੈਲਟ ਬੁਕਰਮ ਤੇ ਇਲਾਸਟਿਕ ਨਾਲ ਤਿਆਰ ਕਰਨੀ ਹੈ, ਉਹ ਬੈਲਟ ਨੂੰ ਆਪਾਂ ਇਸ ਜਗ੍ਹਾ ਤੋਂ ਅਟੈਚ ਕਰਨਾ ਹੈ। ਇਹ ਆਪਣੇ ਵਲ ਹੋ ਗਏ। ਇੱਧਰ ਵਾਲੀ ਸਾਈਡ ਦੇਖੋ, ਇਹ ਪੱਲਾ ਰੈਡੀ ਹੋ ਗਿਆ। ਇਹ ਆਪਣੀ ਸਾੜੀ ਦੀ ਪੂਰੀ ਮਾਰਕਿੰਗ ਹੋ ਗਈ ਹੈ। ਠੀਕ ਹੈ ਜੀ, ਇੱਧਰ ਵਾਲੀ ਸਾਈਡ ਦੇਖੋ, ਹੁਣ ਆਪਾਂ ਇਹ ਲੈ ਕੇ ਆਨੇ, ਇਹ ਵਲ ਹੋ ਗਏ ਇੱਧਰ ਵਾਲੀ ਸਾਈਡ। ਇਸ ਤੋਂ ਬਾਅਦ ਚ ਆਪਾਂ ਨੇ ਹੁਣ ਕਰਨੀ ਹੈ ਬੈਲਟ ਦੀ ਤਿਆਰੀ। ਕਿਸ ਟਾਈਪ ਨਾਲ ਬੈਲਟ ਆਪਾਂ ਨੇ ਰੈਡੀ ਕਰਨੀ ਹੈ, ਇਹ ਪੋਰਸ਼ਨ ਦੇ ਵਿੱਚ ਅਟੈਚ ਕਰਨਾ ਹੈ ਬੈਲਟ ਨੂੰ। ਠੀਕ ਹੈ, ਹੁਣ ਆਪਣੀ ਜਿੰਨੀ ਮੈਂ ਮਾਰਕਿੰਗ ਕੀਤੀ ਸੀ ਕਮਰ ਦੀ, 29 ਇੰਚ ਤੇ ਮਾਰਕਿੰਗ ਕੀਤੀ ਸੀ, 29 ਇੰਚ ਦੀ ਆਪਾਂ ਨੇ ਬੁਕਰਮ ਇੱਕ ਲੈ ਲੈਣੀ ਹੈ। 1.5 ਇੰਚ ਚੌੜਾਈ ਹੈ ਬੁਕਰਮ ਦੀ, 29 ਇੰਚ ਲੰਬੀ ਇਹ ਬੁਕਰਮ ਕੱਟ ਲਈ ਹੈ। ਇਸ ਨੂੰ ਕਰਨਾ ਡਬਲ ਫੋਲਡ ਤੇ ਸੈਂਟਰ ਦੇ ਵਿੱਚੋਂ ਇਸ ਦੀ ਕਰ ਲੈਣੀ ਹੈ ਕਟਿੰਗ। ਇਸ ਤੋਂ ਬਾਅਦ ਇੱਕ ਪੀਸ ਲੈਣਾ ਆਪਾਂ ਨੇ ਇਲਾਸਟਿਕ ਦਾ। ਇਹ ਪੀਸ ਦੇਖੋ, 6 ਇੰਚ ਇਸ ਦੀ ਲੈਂਥ ਰੱਖੀ ਹੈ, ਹਾਫ ਇੰਚ ਐਕਸਟਰਾ ਲੈ ਲਿਆ ਕਿਉਂਕਿ ਆਪਾਂ ਇਹਨੂੰ ਬੁਕਰਮ ਦੇ ਉੱਪਰ ਅਟੈਚ ਕਰਨਾ ਹੈ। ਇਸ ਜਗ੍ਹਾ ਤੋਂ ਸਿਲਾਈ ਲਗਾ ਲੈਣੀ ਹੈ ਇੱਧਰੋਂ ਵੀ ਤੇ ਇੱਧਰ ਵਾਲੀ ਸਾਈਡ ਤੋਂ ਵੀ ਸਿਲਾਈ ਲਗਾ ਲੈਣੀ ਹੈ। ਦੋਨੋਂ ਸਾਈਡ ਸਿਲਾਈ ਲਗਾ ਕੇ ਇਸ ਨੂੰ ਕਰ ਲੈਣਾ ਪੱਕਾ। ਦੇਖੋ, ਸੈਂਟਰ ਦੇ ਵਿੱਚ ਬੁਕਰਮ ਆ ਗਈ ਹੈ। ਠੀਕ ਹੈ ਜੀ, ਇਸ ਤੋਂ ਬਾਅਦ ਆਪਾਂ ਨੇ ਇੱਕ ਸਾੜੀ ਦੇ ਨਾਲ ਮੈਚ ਕਰਦਾ ਇੱਕ ਕੱਪੜਾ ਲੈਣਾ, ਕੋਟਨ ਦਾ ਕੱਪੜਾ ਸਾੜੀ ਨਾਲ ਮੈਚ ਕਰਦਾ ਲੈ ਲਿਆ, ਜਿਸ ਦੀ ਚੌੜਾਈ ਰੱਖਿਆ 4.5 ਇੰਚ। ਇਹਦੇ ਉੱਪਰ ਆਪਾਂ ਨੇ ਹੁਣ ਐਵੇਂ ਕਰਕੇ ਇਹਨੂੰ ਫੋਲਡ ਕਰ ਲੈਣਾ। ਠੀਕ ਹੈ, ਬੁਕਰਮ ਵਾਲੇ ਪਾਰਟ ਨੂੰ ਇਹਨੂੰ ਫੋਲਡ ਕਰਨਾ ਤੇ ਇਹ ਚੀਜ਼ ਦਾ ਤੁਸੀਂ ਧਿਆਨ ਰੱਖਣਾ, ਜਦੋਂ ਇਸ ਨੂੰ ਇਹਦੇ ਉੱਪਰ ਫੋਲਡ ਕਰੋਗੇ ਤਾਂ ਜੋ ਸਿਲਾਈ ਹੈ ਉਹ ਜੋ ਸੈਂਟਰ ਦੇ ਵਿੱਚ ਆਪਾਂ ਨੇ ਇਲਾਸਟਿਕ ਲਾਈ ਹੈ, ਇਹਦੇ ਉੱਪਰ ਨਹੀਂ ਆਉਣੀ ਚਾਹੀਦੀ, ਸਿਰਫ ਕੱਪੜੇ ਦੇ ਉੱਪਰ ਸਿਲਾਈ ਆਉਣੀ ਚਾਹੀਦੀ ਹੈ। ਤੇ ਜੋ ਇੱਧਰ ਵਾਲੀ ਬੁਕਰਮ ਦੇ ਉੱਪਰ ਆਪਾਂ ਸਿਲਾਈ ਲਗਾਵਾਂਗੇ, ਉਹ ਪੈਰ ਪੈਰ ਦੀ ਬੁਕਰਮ ਹੈ, ਉਹਦੇ ਉੱਪਰ ਸਿਲਾਈ ਲਾਣੀ ਹੈ। ਇਸ ਟਾਈਪ ਨਾਲ ਆਪਾਂ ਨੇ ਦੇਖੋ ਇਲਾਸਟਿਕ ਹੈ ਜੋ ਬੈਲਟ ਹੈ ਜੋ ਰੈਡੀ ਕਰ ਲਈ ਹੈ। ਹੁਣ ਆਪਾਂ ਇਹਨੇ ਇਸ ਨੂੰ ਸਾੜੀ ਦੇ ਉੱਪਰ ਅਟੈਚ ਕਰਨਾ। ਇਹ ਪਲੇਟਾਂ ਪਾਈ ਹੋਈਆਂ ਨੇ, ਦੇਖੋ, ਇਸ ਜਗ੍ਹਾ ਤੇ ਮੈਂ ਸਿਲਾਈ ਲਗਾ ਕੇ ਅਟੈਚ ਕਰ ਲਿਆ ਸੀ ਪਲੇਟਾਂ। ਇਹ ਜਗ੍ਹਾ ਤੋਂ ਸਿਲਾਈ ਲਾ ਕੇ ਐਂਡ ਤੱਕ ਇਸ ਜਗ੍ਹਾ ਤੱਕ ਸਿਲਾਈ ਲੈ ਕੇ ਆਏ ਹਾਂ। ਹੁਣ ਆਪਾਂ ਹਾਫ ਇੰਚ ਵਧਾ ਕੇ ਬੈਲਟ ਨੂੰ ਰੱਖਣਾ, ਜਿੱਥੇ ਮਾਰਕਿੰਗ ਕੀਤੀ ਸੀ। ਇਸ ਜਗ੍ਹਾ ਤੋਂ ਮਸ਼ੀਨ ਰੱਖਦੇ ਹੋਏ ਐਂਡ ਤੱਕ ਆਪਾਂ ਨੇ ਇਹ ਇਲਾਸਟਿਕ ਦਾ ਪੁਆਇੰਟ ਆ ਗਿਆ, ਇਸ ਜਗ੍ਹਾ ਤੋਂ ਖਿੱਚ ਕੇ ਆਪਾਂ ਨੇ ਬੈਲਟ ਨੂੰ ਲਗਾਉਣਾ ਹੈ, ਸਿਲਾਈ ਲਗਾਉਣੀ ਹੈ ਖਿੱਚ ਕੇ ਇਹ ਜਗ੍ਹਾ ਤੋਂ, ਤੇ ਬਿਲਕੁਲ ਐਂਡ ਤੱਕ ਆਪਾਂ ਨੇ ਇਹ ਸਿਲਾਈ ਨੂੰ ਲੈ ਕੇ ਜਾਣਾ ਹੈ। ਜੋ ਸਾੜੀ ਦਾ ਐਂਡ ਪੁਆਇੰਟ ਹੈ, ਉੱਥੇ ਤੱਕ ਆਪਾਂ ਨੇ ਇਹ ਸਿਲਾਈ ਲਗਾਉਣੀ ਹੈ, ਇਹ ਇਸ ਜਗ੍ਹਾ ਤੱਕ। ਠੀਕ ਹੈ ਜੀ। ਇਹ ਸਿਲਾਈ ਲਗਾ ਕੇ ਫਿਰ ਆਪਾਂ ਨੇ ਬੈਲਟ ਨੂੰ ਇਹਦੇ ਉੱਪਰ, ਸਾੜੀ ਦੇ ਉੱਪਰ ਅਟੈਚ ਕਰ ਲੈਣਾ। ਇਹ ਸਿਲਾਈ ਲਗਾਉਣ ਤੋਂ ਬਾਅਦ ਇਹ ਇੱਧਰ ਵਾਲੀ ਸਾਈਡ ਫੋਲਡ ਹੋ ਜਾਊਗਾ। ਇਹ ਪਲੇਟਸ ਆ ਗਈਆਂ ਆਪਣੀਆਂ। ਠੀਕ ਹੈ। ਸਾਰੀ ਸਿਲਾਈ ਦੇ ਉੱਪਰ ਆਪਾਂ ਨੇ ਇਸ ਜਗ੍ਹਾ ਤੋਂ ਖਿੱਚ ਕੇ ਲਗਾਈ ਸੀ, ਦੇਖੋ ਪਲੇਟਸ ਪੈ ਗਈਆਂ ਨੇ ਸਾੜੀ ਦੇ ਉੱਪਰ। ਐਂਡ ਤੱਕ ਇਸ ਟਾਈਪ ਦੀ ਬੈਲਟ ਲੱਗ ਗਈ ਹੈ। ਇਹਨੂੰ ਅੰਦਰ ਵਾਲੀ ਸਾਈਡ ਐਵੇਂ ਫੋਲਡ ਕਰ ਦਾਂਗੇ। ਹੁਣ ਇਸ ਤੋਂ ਬਾਅਦ ਆਪਾਂ ਨੇ ਇਸ ਦੇ ਉੱਪਰ ਹੁੱਕਾਂ ਲਗਾਉਣੀਆਂ ਨੇ, ਜੋ ਲੋਕ ਹੁੰਦੇ ਨੇ ਇਹਨਾਂ ਨੂੰ ਲਗਾਉਣਾ। ਇਹ ਦੋ ਲੋਕ ਲੈ ਲਏ ਨੇ ਮੈਨੇ। ਠੀਕ ਹੈ। ਇੱਕ ਬਿਲਕੁਲ ਇੱਥੇ ਸਿਰੇ ਤੇ ਲਗਾਉਣੀ ਆਪਾਂ ਨੇ ਲੋਕ, ਇੱਧਰ ਵਾਲੀ ਸਾਈਡ। ਇਹ ਆਪਾਂ ਪਲਾਸ ਨਾਲ ਲਗਾ ਕੇ ਚੰਗੇ ਤਰੀਕੇ ਨਾਲ ਇਹਨੂੰ ਸੈੱਟ ਕਰ ਲੈਣਾ। ਇੱਕ 3 ਜਾਂ 4 ਇੰਚ ਤੇ ਫਾਸਲੇ ਦੇ ਨਾਲ ਲਗਾਉਣੀ। ਇਹ ਦੋਨੋਂ ਲੋਕਸ ਲਗਾ ਲਏ ਨੇ ਮੈਂ, ਤੇ ਇਸ ਤੋਂ ਬਾਅਦ ਚ ਆਪਾਂ ਨੇ ਲਗਾਉਣੀ ਹੈ ਇਸ ਤੇ ਫਿਰ ਸਿਲਾਈ। ਠੀਕ ਹੈ ਜੀ। ਇਸ ਜਗ੍ਹਾ ਤੇ ਸਿਲਾਈ ਲਗਾ ਕੇ ਆਪਾਂ ਨੇ ਇਹਨੂੰ ਕਰ ਲੈਣਾ ਸਿਕਿਉਰ। ਹਾਂਜੀ, ਇਸ ਤੋਂ ਬਾਅਦ ਦੇਖੋ ਇਹ ਵਾਲੀ ਹੁੱਕ ਲਗਾਉਣੀਆਂ ਨੇ ਇਸ ਜਗ੍ਹਾ ਤੇ, ਥੋੜ੍ਹੇ ਥੋੜ੍ਹੇ ਫਾਸਲੇ ਦੇ ਵਿੱਚ ਇਹ ਹੁੱਕ ਲਗਾ ਦਿੰਦੇ ਹਾਂ। ਇਹ ਦੇਖੋ, ਇਹ ਫਰੰਟ ਤੇ ਹੋ ਗਿਆ, ਇਹ ਬੈਕ ਦੇ ਪਿੱਛੇ ਇਲਾਸਟਿਕ ਆ ਗਿਆ ਆਪਣੀ, ਇਹ ਵਲ ਹੋ ਗਏ ਸਾੜੀ ਦੇ। ਇਸ ਟਾਈਪ ਨਾਲ ਆਪਾਂ ਸਾੜੀ ਰੈਡੀ ਕਰ ਸਕਦੇ ਹਾਂ। ਇੱਧਰ ਵਾਲੀ ਸਾਈਡ ਪੱਲਾ ਹੋ ਗਿਆ। ਹਾਂਜੀ ਫਰੈਂਡਸ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੈ ਤਾਂ ਪਲੀਜ਼ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ। ਵੀਡੀਓ ਵਾਚ ਕਰਨ ਲਈ ਧੰਨਵਾਦ।